ਹੱਥ ਜੋੜ ਕੇ ਤੁਹਾਡੇ ਕੋਲ ਬੇਨਤੀ ਹੈ, ਮੇਰੀ ਬੇਟੀ ਮੈਨੂੰ ਮਿਲਾ ਦਿਓ। ਔਰ
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਹੌਸਲਾ, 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 ਕੋਈ ਗੱਲ ਨਹੀਂ, ਕੋਈ ਨਹੀਂ।
ਕ੍ਰਿਸਚਨ ਧਰਮ ਨੂੰ ਬਦਨਾਮ ਕੀਤਾ ਹੋਇਆ ਵਾ। ਇਹ ਕਿ ਮਾਂ ਦੀ ਬਦਦੁਆ ਵਾ।
ਜਾ
ਅੱਜ 25 ਦਸੰਬਰ ਹੈ, ਇਹਨਾਂ ਛੇਵਾਂ ਕਾ ਛੇਵਾਂ ਕਾ ਨਾ ਸੱਤਿਆਨਾਸ਼ ਹੋਊ। ਉਹਦੇ ਘਰ ਵਾਲੇ ਦੇ ਫੋਨ ਤੇ ਅਸੀਂ ਨਾ ਘੱਟੋ ਘੱਟ 70-80 ਕੁੜੀਆਂ ਦੀ ਫੋਟੋਆਂ ਹੀ ਫੋਟੋਆਂ ਦੇਖੀਆਂ ਉਹਦੇ ਘਰ ਵਾਲੇ ਦੇ ਫੋਨ ਤੇ।
ਦੋਸਤੋ, ਤੁਸੀਂ ਦੇਖ ਰਹੇ ਹੋ ਚੈਨਲ ਹਾਲਾਤੇ ਪੰਜਾਬ, ਮੈਂ ਤੁਹਾਡਾ ਆਪਣਾ Viveak Bakshi. ਦੋਸਤੋ, ਅਕਸਰ ਮੈਂ ਸਮਾਜ ਦੇ ਵਿੱਚ ਹੋ ਰਹੇ ਅਤਿਆਚਾਰ, ਜ਼ੁਲਮ, ਕ੍ਰਾਈਮ ਔਰ ਅਲੱਗ-ਅਲੱਗ ਕਿਸਮ ਦੀਆਂ ਖਬਰਾਂ ਤੁਹਾਨੂੰ ਆਪਣੇ ਚੈਨਲ ਤੇ ਅਕਸਰ ਦਿਖਾਉਂਦਾ ਰਹਿੰਦਾ ਹਾਂ। ਅੱਜ ਵੀ ਸਾਡੇ ਕੋਲ ਚੰਡੀਗੜ੍ਹ ਰੋਡ 32 ਸੈਕਟਰ ਥਾਣਾ 7 ਨੰਬਰ ਡਿਵੀਜ਼ਨ ਤੋਂ ਇੱਕ ਮੈਡਮ ਆਏ ਆ। ਮੈਂ ਰੂਬਰੂ ਕਰਨ ਜਾ ਰਿਹਾ ਤੁਹਾਨੂੰ ਸਿੱਧੇ ਤੌਰ ਤੇ ਕਿ ਇਹਨਾਂ ਦੀ ਕੀ ਸ਼ਿਕਾਇਤ ਹੈ ਔਰ ਕਿਹਦੇ ਤੋਂ ਹੈ। ਜ਼ਿਆਦਾ ਸਮਾਂ ਨਾ ਖਰਾਬ ਕਰਦੇ ਹੋਏ ਮੈਂ ਤੁਹਾਡੇ ਨਾਲ ਗੱਲਬਾਤ ਦਾ ਸਿਲਸਿਲਾ ਇਹਨਾਂ ਨਾਲ ਸ਼ੁਰੂ ਕਰਾਂਗਾ। ਸੁਣੋ ਮੈਡਮ ਤੁਹਾਨੂੰ ਕੀ ਦੱਸਣਗੇ। ਹਾਂਜੀ ਮੈਡਮ, ਨਮਸਕਾਰ ਜੀ।
ਨਮਸਕਾਰ ਸਰ।
ਮੈਡਮ, ਕੀ ਨਾਮ ਹੈ ਤੁਹਾਡਾ?
ਰਿੰਪੀ ਜੀ।
ਮੈਡਮ, ਉਮਰ ਕਿੰਨੀ ਹੈ ਤੁਹਾਡੀ?
35 ਸਾਲ।
ਮੈਡਮ, ਤੁਹਾਡੇ ਹਸਬੰਡ ਕੀ ਕੰਮ ਕਰਦੇ ਆ?
ਹਸਬੈਂਡ ਮੇਰੇ ਐਕਸਪਾਇਰ ਹੈ ਜੀ, ਤੇ ਮੈਂ ਆਪਣੇ ਸੱਸ ਸਹੁਰੇ ਕੋਲ ਰਹਿੰਦੀ ਹਾਂ ਤੇ ਮੇਰੇ ਤਿੰਨ ਬੇਟੀਆਂ ਨੇ ਤੇ ਉਹ ਹੋਲੀਪੁਰ ਸਕੂਲ 'ਚ ਪੜ੍ਹਦੀਆਂ ਸੀਗੀਆਂ।
ਕਿੰਨਵੀਂ ਕਿੰਨਵੀਂ ਕਲਾਸ 'ਚ?
ਜੀ, ਇੱਕ ਤਾਂ 9th 'ਚ ਸੀਗੀ, ਇੱਕ 6th 'ਚ, ਇੱਕ ਹਜੇ LKG 'ਚ ਹੈ ਜੀ।
ਅੱਛਾ, ਕੀ ਹੋਇਆ ਤੁਸੀਂ ਅੱਜ ਆਏ ਹੋ ਮੇਰੇ ਕੋਲ ਕਾਗਜ਼ ਪੱਤਰ ਲੈ ਕੇ?
ਸਰ, ਇੱਦਾਂ ਨਾ, ਮੇਰੀ ਬੇਟੀ ਸੀ, ਕਹਿੰਦਾ 15, 15.5 ਸਾਲ ਦੀ ਬੇਟੀ ਹੈ ਮੇਰੀ।
ਅੱਛਾ।
ਤੇ ਉਹ ਹੋਲੀਪੁਰ ਸਕੂਲ 'ਚ ਪੜ੍ਹਦੀ ਸੀ। ਸੰਡੇ ਦਾ ਦਿਨ ਸੀਗਾ, ਮੇਰੀ ਬੇਟੀ ਬਾਹਰ ਖੇਲ ਰਹੀ ਥੀ।
ਹੂੰ ਹੂੰ
ਤੋ ਜਦ ਵੈਸੇ ਮੈਂ ਜੋਬ 'ਤੇ ਰਹਿੰਦੀ ਹਾਂ, ਮੇਰੇ ਸੱਸ ਸਹੁਰੇ ਘਰੇ ਰਹਿੰਦੇ ਨੇ।
ਹੂੰ
ਠੀਕ ਹੈ ਜੀ। ਤੇ ਮੇਰੀ ਸੱਸ ਬਾਹਰ ਬੈਠੀ ਸੀ, 2 ਮਿੰਟ ਅੰਦਰ ਗਏ ਆ, ਨਾਲ ਹੀ ਮੇਰੀ ਬੇਟੀ ਥੋੜ੍ਹੀ ਦੇਰ ਬਾਅਦ ਆ ਕੇ ਦੇਖਦੀ ਜੀ ਹੈ ਨਹੀਂ। तो इन्होंने सोचा कि चलो इधर खेल रही होनी, उधर खेल रही होनी।
ਹੂੰ
उस तो बाद इन लोगों ने एक घंटे बाद ढूंढना शुरू कर दिया।
ਹੂੰ
पापा जी ने, मम्मी जी ने ढूंढना शुरू कर दिया। ਤੇ ਉਸ ਤੋਂ ਬਾਅਦ ਫਿਰ मुझे फ़ोन आया कि हाँ भी रिम्पी, ऐसा जी बात है कि आशी है, हंसिका है नहीं घर पर। ਤੇ ਮੈਂ ਕਿਹਾ ਚਲੋ ਠੀਕ ਹੈ ਜੀ। ਤਾਂ ਫਿਰ ਮੈਂ ਘਰ ਪਰ ਆਈ ਹਾਂ ਔਰ ਉਸ ਤੋਂ ਬਾਅਦ ਜੀ ਅਸੀਂ ਲੱਭਣਾ ਵਗੈਰਾ ਸ਼ੁਰੂ ਕਰਤਾ। ਜੇ ਹਾਰ ਕੇ ਸਾਨੂੰ ਨਹੀਂ ਲੱਭੀ, ਅਸੀਂ 7 ਨੰਬਰ ਡਿਵੀਜ਼ਨ ਥਾਣੇ ਅਸੀਂ ਕੰਪਲੇਂਟ ਲਿਖਾਈ।
ਕਿੰਨੀ ਤਰੀਕ ਦੀ ਇਹ ਵਾਰਦਾਤ ਹੈ? ਵਾਰਦਾਤ 19, ਕਿਹੜੀ 19?
ਜੀ, ਇਹ 19 ਤਰੀਕ, 19 ਨਵੰਬਰ ਨੂੰ
19 ਨਵੰਬਰ 2023।
2023 ਜੀ।
ਅੱਛਾ।
ਤੇ 2 ਵਜੇ ਟਾਈਮ ਸੀਗਾ ਜਦ ਦੀ ਗੈਪ ਹੈ। ਤੇ ਸ਼ਾਮੀ ਅਸੀਂ 8 ਕੇ ਵਜੇ ਗਏ ਹਾਂ ਜੀ ਕੰਪਲੇਂਟ ਲਿਖਾਉਣ 7 ਨੰਬਰ ਥਾਣੇ, ਕੁਲਦੀਪ ਸਿੰਘ ਜੀ ਉਹਨਾਂ ਕੋਲ ਲਿਖਾਈ ਹੈ ਜੀ।
ਹੂੰ ਕੰਪਲੇਂਟ ਲਿਖੀ ਹੈ ਪੁਲਿਸ ਨੇ?
ਹਾਂਜੀ, ਉਸ ਦਿਨ ਸਾਡੇ ਸਾਹਮਣੇ ਲਿਖੀ ਸੀ, ਕੰਪਲੇਂਟ ਲਿਖੀ ਸੀਗੀ ਵੀ ਇੱਦਾਂ ਦਾ ਗੱਲ ਹੋ ਗਈ ਹੈ।
ਹੂੰ
ਤਾਂ ਉਹਨਾਂ ਨੇ ਕਿਹਾ ਜੀ ਠੀਕ ਹੈ, ਅਸੀਂ ਕੰਪਲੇਨ ਵਗੈਰਾ ਲਿਖ ਲਈ ਹੈ ਤੇ ਕੋਈ ਗੱਲ ਨਹੀਂ ਜੀ, ਸਵੇਰੇ ਆਇਓ, ਐਦਾਂ ਕਿਹਾ ਜੀ।
ਹੂੰ ਹੂੰ ਹੂੰ
ਅਸੀਂ ਫਿਰ ਦੁਬਾਰਾ ਰਾਤੀ ਗਏ ਆ, 9 9:30 ਵਜੇ ਫਿਰ ਗਏ ਆ ਜੀ, ਵੀ ਅਸੀਂ ਕਿਹਾ ਜੀ ਵੀ ਆਹ ਨੰਬਰ ਮਿਲਿਆ ਜੀ ਤੇ ਆਹ ਮੁੰਡਿਆਂ ਤੇ ਸ਼ੱਕ ਹੈ।
ਅੱਛਾ।
ਅਸੀਂ ਇਹ ਵੀ ਦੱਸਿਆ ਜੀ, ਜਿਨ੍ਹਾਂ ਮੁੰਡਿਆਂ ਤੇ ਸ਼ੱਕ ਸੀਗਾ ਕਿ ਉਹ ਮੇਰੀ ਕੁੜੀ ਨੂੰ ਬਹਿਲਾ ਬਹਿਲਾ ਕੇ ਫੁਸਲਾ ਕੇ ਲੈ ਕੇ ਚਲੇ ਗਏ।
ਉਹ ਹਾਂ
ਤੇ ਫਿਰ ਅਸੀਂ ਉਹਨਾਂ ਦੇ ਨਾਂ ਵੀ ਲਿਖਾਏ, ਸਾਹਿਲ ਮਸੀਹ ਔਰ ਅਤੀਸ਼ ਮਸੀਹ।
ਸਾਹਿਲ ਮਸੀਹ ਔਰ ਅਤੀਸ਼ ਮਸੀਹ।
ਅਤੀਸ਼ ਮਸੀਹ। ਹਾਂਜੀ।
ਅੱਛਾ।
ਤੇ ਇਹਨਾਂ ਦੀ ਜੋ ਮਾਮਾ ਦੇ ਉਹਨਾਂ ਦੇ ਨਾਂ ਵੀ ਅਸੀਂ ਲਿਖਾਏ, ਬਾਲਾ ਮਸੀਹ ਔਰ ਮਧੂ ਮਸੀਹ।
ਹੂੰ ਅੱਛਾ।
ਹਾਂਜੀ।
ਮਤਲਬ ਇਹ ਚਾਰ ਜਾਣੇ ਆ, ਇੱਕੋ ਹੀ ਫੈਮਿਲੀ ਦੇ ਆ?
ਚਾਰ ਜਣੇ। ਹਾਂਜੀ, ਚਾਰ ਜਣੇ ਆ। ਫਿਰ ਇਹਨਾਂ ਨੇ ਕਿਹਾ ਜੀ ਚਲੋ ਠੀਕ ਹੈ, ਅਸੀਂ ਕਰਦੇ ਹਾਂ। ਅਸੀਂ ਸਵੇਰੇ ਫਿਰ ਅਸੀਂ ਗਏ ਹਾਂ। ਸਵੇਰੇ ਫਿਰ ਅਸੀਂ ਸਾਨੂੰ ਮਤਲਬ ਸਾਨੂੰ ਖੁਦ ਹੀ ਪਤਾ ਲੱਗਿਆ ਵੀ ਇਹ ਫਲਾਨੀ ਫਲਾਨੀ ਜਗ੍ਹਾ ਹੋਰ ਦੋ ਬੰਦੇ ਹੋਰ ਐਡ ਹੈ।
ਅੱਛਾ।
ਇੰਦਰਾ ਗਾਂਧੀ, ਇੰਦਰਾ ਵੀ ਦੇ ਵਿੱਚ ਰਹਿੰਦੇ ਨੇ। ਇੱਕ ਵਾਈਫ ਹੈ ਅੰਜਲੀ ਔਰ ਹਸਬੰਡ ਉਹਦੇ ਹੈਗੇ ਮੋਨੂ।
ਹੂੰ
ਮੋਨੂ ਜੋ ਹੈਗੇ ਉਹ ਹੋਟਲ 'ਚ ਕੰਮ ਕਰਦਾ ਵਾ।
ਅੱਛਾ। ਹੂੰ
ਲੇਡੀਜ਼ ਜਿਹੜੀ ਹੈਗੀ ਆ, ਉਹ ਵੀ ਇਹੋ ਜਿਹਾ ਕੰਮ ਕਰਦੀ ਹੈ ਜੀ, ਕੁੜੀਆਂ ਬੁਲਾਉਂਦੀ ਹੈ ਆਪਣੇ ਘਰੇ, ਸੋਹਣੀ ਸੋਹਣੀਆਂ ਕੁੜੀਆਂ ਬੁਲਾਉਂਦੀ ਹੈ ਆਪਣੇ ਘਰੇ, ਬੁਲਾ ਕੇ, ਬਹਿਲਾ ਕੇ, ਫੁਸਲਾ ਕੇ ਹੋਟਲ 'ਚ ਭੇਜਦੇ ਨੇ ਜੀ ਉਹ ਜਿਹੜੇ ਹੋਟਲ 'ਚ ਉਹ ਕੰਮ ਕਰਦਾ ਉਹਦਾ ਘਰ ਵਾਲਾ।
ਅੱਛਾ, ਔਰਤ ਇੱਥੇ ਲੜਕੀਆਂ ਨੂੰ ਵਰਗਲਾ ਫੁਸਲਾ ਕੇ ਉਸੇ ਹੋਟਲ 'ਚ ਕਮਰਾ ਬੁੱਕ ਕਰਵਾ ਦਿੰਦੇ ਆ।
ਹਾਂਜੀ। ਹਾਂਜੀ। ਅਸੀਂ ਖੁਦ ਹੀ ਲੱਭਿਆ, ਅਸੀਂ ਖੁਦ ਹੀ ਉਹ ਘਰ ਲੱਭਿਆ ਵੀ ਹਾਂ, ਕੁੜੀਆਂ ਨੂੰ ਪੁੱਛਿਆ ਵੀ ਮੇਰੀ ਕੁੜੀ ਕਿਤੇ ਗਈ ਸੀ, ਉਹਦੀ ਸਹੇਲੀਆਂ ਨੂੰ ਪੁੱਛਿਆ ਸੀ ਕਿ ਕੁੜੀ ਕਿਤੇ ਮੇਰੀ ਗਈ ਸੀ, ਕਿੱਦਾਂ ਇਹ ਵੋ।
ਹੂੰ ਹੂੰ
ਉਹਨੇ ਕਿਹਾ ਜੀ ਆਂਟੀ ਜੀ ਇੱਕ ਬਰਥਡੇ ਮਨਾਉਣ ਗਈ ਸੀ ਉਹਨਾਂ ਦੇ ਘਰੇ। ਮੈਂ ਕਿਹਾ ਚੱਲ ਮੈਨੂੰ ਲੈ ਕੇ ਚੱਲ। ਮੈਂ ਚਲੀ ਗਈ, ਲੈ ਕੇ ਗਈ, ਉੱਥੇ ਪਤਾ ਲੱਗਿਆ ਵੀ ਹਾਂ ਇੱਥੇ ਆਂਦੀ ਸੀ, ਬਹਿੰਦੀ ਸੀਗੀ, ਦੋ ਤਿੰਨ ਕੁੜੀਆਂ ਹੋਰ ਉੱਥੇ ਆਂਦੀਆਂ ਸੀਗੀਆਂ ਜੀ।
ਹੂੰ ਹੂੰ
ਉਹ ਫਿਰ ਜਦੋਂ ਬਾਅਦ ਚੋਂ ਵੀ ਪਤਾ ਲੱਗਿਆ ਜੀ ਉਹਦਾ ਘਰ ਵਾਲਾ ਹੋਟਲ 'ਚ ਕੰਮ ਕਰਦਾ ਹੈ ਜੀ।
ਹੂੰ
ਉਹਦੇ ਘਰ ਵਾਲੇ ਦੇ ਫੋਨ ਤੇ ਅਸੀਂ ਨਾ ਘੱਟੋ ਘੱਟ 70-80 ਕੁੜੀਆਂ ਦੀ ਫੋਟੋਆਂ ਹੀ ਫੋਟੋਆਂ ਦੇਖੀਆਂ ਉਹਦੇ ਘਰ ਵਾਲੇ ਦੇ ਫੋਨ ਤੇ।
ਅੱਛਾ।
ਹਾਂਜੀ, ਉਹਦਾ ਫੋਨ ਚੈੱਕ ਕੀਤਾ ਉਹਦੇ ਘਰ ਵਾਲੇ ਦਾ ਸੀ, ਤਾਂ ਉਹਦੇ ਵਿੱਚ 70 80 90 ਫੋਟੋਆਂ ਔਰ ਗੂਗਲ ਪੇ ਵੀ ਇੰਨਾ ਇੰਨੇ ਇੰਨੇ ਟ੍ਰਾਂਸਫਰ ਕਰਦੇ, ਇੰਨੇ ਟ੍ਰਾਂਸਫਰ ਕਰਦੇ ਮੋਨੂ ਦੇ ਫੋਨ ਤੇ ਗੂਗਲ ਪੇ ਔਰ ਫੋਟੋਆਂ ਦੇ ਜੀ।
ਹੂੰ ਹੂੰ
ਤੇ ਫਿਰ ਅਸੀਂ ਕਹਿੰਦੇ ਹਾਂ, ਫਿਰ ਉਹਨਾਂ ਨੇ ਕਿਹਾ ਜੀ ਠੀਕ ਹੈ ਜੀ, ਕਿਆ ਨਾਮ, ਕੁਲਦੀਪ ਸਰ ਨੇ ਕਿਹਾ ਕਿ ਨਾ ਅਸੀਂ ਨਾ ਬੁਲਾਉਂਦੇ ਹਾਂ ਜੀ ਉਹਨਾਂ ਦੇ ਜਵਾਈ ਨੂੰ, ਜਿਹੜਾ ਗਵਾਹੀ ਪਾ ਕੇ ਲੈ ਕੇ ਗਿਆ ਸੀਗਾ।
ਹੂੰ
ਤੇ ਉਹ ਕਹਿੰਦਾ ਜੀ ਠੀਕ ਹੈ ਜੀ। ਕਿ ਇੱਥੇ ਤੱਕ ਕਿ ਕੁਲਦੀਪ ਸਰ ਅਫਸਰ ਖੁਦ ਹੋ ਕੇ ਉਹਨਾਂ ਦੇ ਘਰੇ, ਜਵਾਈ ਦੇ ਘਰੇ ਗਏ ਆ ਉਹਨਾਂ ਨੂੰ ਲੈਣ, ਤਦ ਵੀ ਨਹੀਂ ਆਏ।
ਹੂੰ
ਉਹ ਕਹਿੰਦੇ ਜੀ ਸਵੇਰੇ ਆਵਾਂਗੇ। ਜਵਾਈ ਅਫਸਰ ਹੈ ਕਿ ਕੁਲਦੀਪ ਸਰ ਅਫਸਰ ਹੈ?
ਗੁੱਡ।
ਉਹਨਾਂ ਨੂੰ ਪੁੱਛੋ ਜਾਏ ਕਿ ਉਹ ਕਹਿੰਦੇ ਜੀ ਲਿਖ ਕੇ ਦੇ ਦੇ ਜੀ ਸਵੇਰੇ ਆਣਗੇ।
ਹੂੰ
ਔਰ ਸਵੇਰੇ ਅਸੀਂ ਜਾ ਰਹੇ, ਉਹ ਆਇਆ ਨਹੀਂ। ਪੂਰਾ ਦਿਨ ਬੀਤ ਜਾਂਦਾ ਸਾਨੂੰ ਉੱਥੇ ਖੜੇ ਖੜੇ, ਕੋਈ ਮੇਰੀ ਸੁਣਵਾਈ ਨਹੀਂ, ਕੋਈ ਕੁਛ ਨਹੀਂ ਜੀ। ਮੈਂ ਕੱਲੀ ਔਰ ਜਦ ਜਾਂਦੇ ਆ ਨਾ, ਉਹ ਸਾਨੂੰ ਕਹਿੰਦੇ ਤੁਸੀਂ ਐਦਾਂ ਨਾ ਆਓ ਸਾਡੇ ਵਿੱਚ ਵੀ ਹਾਂ ਤੁਸੀਂ ਐਦਾਂ ਕਰੋ, ਤੁਸੀਂ ਉਹਨਾਂ ਦੇ ਜਨਾਨੀਆਂ ਦੇ ਪਿੱਛੇ ਪਿੱਛਾ ਕਰੋ।
ਹੂੰ
ਹੁਣ ਮੈਂ ਕੱਲੀ ਆ, ਜੋਬ ਕਰਾਂ ਕਿ ਆਪਣੇ ਬੱਚੇ ਪਾਲਾਂ ਕਿ ਉਹਨਾਂ ਜਨਾਨੀਆਂ ਦੇ ਪਿੱਛਾ ਕਰਾਂ?
ਅੱਛਾ, ਪੁਲਿਸ ਤੁਹਾਨੂੰ ਕਹਿੰਦੀ ਹੈ?
ਪੁਲਿਸ ਸਾਨੂੰ ਕਹਿੰਦੀ ਹੈ ਜੀ ਤੁਸੀਂ ਪਿੱਛਾ ਕਰੋ, ਕਿਹੜੀ ਗਲੀ 'ਚ ਜਾ ਰਹੇ ਆ।
ਤੁਸੀਂ ਪਿੱਛਾ ਕਿਉਂ ਕਰੋਗੇ? ਤੁਸੀਂ ਪਿੱਛਾ ਕਰੋਗੇ, ਕੱਲ ਨੂੰ ਕ੍ਰਿਮੀਨਲ ਲੋਕ ਹੈ, ਤੁਹਾਡਾ ਕੋਈ ਮਰਡਰ ਕਰ ਦੇਣ, ਤੁਹਾਡੇ ਕੋਈ ਚਾਕੂ ਛੁਰੀ ਮਾਰ ਦੇਣ, ਤੁਹਾਡੇ ਨਾਲ ਕੋਈ ਹੋਰ ਕਿਸੇ ਕਿਸਮ ਦੀ ਮਿਸ ਹੈਪਨਿੰਗ ਹੋ ਜੇ, ਉਹਦਾ ਕੌਣ ਜ਼ਿੰਮੇਵਾਰ ਹੈ?
ਫਿਰ ਇਹ
ਪੁਲਿਸ ਨੇ ਤੁਹਾਨੂੰ ਇਹ ਗੱਲ ਕਹੀ ਹੈ ਕਿ ਤੁਸੀਂ ਪਿੱਛਾ ਕਰੋ?
ਸਾਨੂੰ ਕੁਲਦੀਪ ਸਰ ਨੇ ਖੁਦ ਇਹ ਗੱਲ ਕਹੀ ਹੈ ਜੀ ਕਿ ਹਾਂ ਤੁਸੀਂ ਐਂ ਕਰੋ, ਤੁਸੀਂ ਮੇਰੀ ਮੰਨੋ, ਤੁਸੀਂ ਇੱਧਰ ਆਉਣ ਤੋਂ ਬੈਟਰ ਹੈ ਤੁਸੀਂ ਉਹਨਾਂ ਨੂੰ ਨਾ ਜਨਾਨੀਆਂ ਦੋਨੋਂ ਪਿੱਛਾ ਕਰੋ, ਕਿੱਥੇ ਆ ਰਹੀ ਹੈ, ਕਿਹੜੀ ਗਲੀ 'ਚ ਜਾ ਰਹੀ ਹੈ, ਕਿਹੜੇ ਮੋੜ ਤੇ ਖੜੀ ਹੈ, ਕਿਹੜੇ ਘਰ 'ਚ ਜਾ ਰਹੀ ਹੈ, ਤੁਸੀਂ ਸਾਨੂੰ ਦੱਸੋ, ਮੈਂ ਫਿਰ ਅਗਲੇ ਦਿਨ ਜਾਵਾਂਗਾ ਜੀ।
ਹੂੰ
ਮਤਲਬ ਅਸੀਂ ਪਿੱਛਾ ਕਰੀਏ, ਸਾਰਾ ਕੁਝ ਅਸੀਂ ਕਰਨਾ ਤੇ ਉਹਨਾਂ ਨੇ ਕੀ ਕਰਨਾ ਵਾ?
ਹੂੰ
ਕਿਸ ਚੀਜ਼ ਦੀ ਸੈਲਰੀ ਲੈ ਰਹੇ ਹੋ ਉਹ?
ਬਿਲਕੁਲ ਠੀਕ। ਪਰ ਆ ਪੁਲਿਸ ਨੇ 591 ਨੰਬਰ FIR ਦਰਜ ਕੀਤੀ ਹੈ। ਆ ਸੈਕਸ਼ਨ ਵੀ ਹੈਗਾ 363, 366, 34, 21/11/2023 ਦੀ ਹੈ, 22 ਵੱਜ ਕੇ।
ਹਾਂਜੀ ਸਰ। ਸਰ ਅਸੀਂ ਤਾਂ 19 ਤਰੀਕ ਨੂੰ ਹੀ ਲਿਖਾਤੀ ਸੀ, ਉਹਨਾਂ ਨੇ ਪਰਚਾ ਜੀ ਪਾਇਆ ਜੀ 21 ਤਰੀਕ ਦਾ।
ਹਾਂ, FIR ਕੱਟਤੀ ਹੈ।
ਹਾਂਜੀ, ਤੇ ਇਹ 2 ਦਿਨ ਸਾਨੂੰ ਕਹਿੰਦੇ ਜੀ ਅਸੀਂ ਨਾ ਉੱਧਰ ਜਾਣਾ ਪਟਿਆਲੇ।
ਹੂੰ
ਠੀਕ ਹੈ ਜੀ, ਸਾਨੂੰ ਪਟਿਆਲੇ ਦੀ ਲੋਕੇਸ਼ਨ ਆਈ ਹੈ। ਅਸੀਂ ਰਾਤੀ ਇਹ ਕਹਿੰਦੇ ਜੀ ਅਸੀਂ ਪਟਿਆਲੇ ਜਾ ਕੇ ਆਨੇ ਆ।
ਹੂੰ ਹੂੰ
ਜੇ ਪਟਿਆਲੇ ਵੀ ਗਏ ਆ ਨਾ, ਤੇ ਇਹਨਾਂ ਨੇ, ਮੈਂ ਉਹਨਾਂ ਨੂੰ ਕਿਹਾ ਕਿ ਸਾਡੇ ਘਰ ਦੇ ਇੱਕ ਬੰਦਾ ਲੈ ਜਾਓ, ਮੈਂ 2000 ਰੁਪਇਆ ਵੀ ਦਿੱਤਾ ਗੂਗਲ ਉਹਦੇ ਹੀ ਤੇਲ ਦਾ।
ਹੂੰ ਕਿਹਨੂੰ ਦਿੱਤਾ?
ਕੁਲਦੀਪ ਸਰ, ਉਹ ਨਾ ਕਿ ਨਾਮ ਹੈਗਾ ਉੱਥੇ ਲੱਖਾ ਭਾਜੀ ਹੈਗੇ ਕੋਈ, ਉਹਨਾਂ ਨੂੰ ਦਿੱਤਾ 2000 ਰੁਪਇਆ ਤੇਲ ਦਾ।
ਅੱਛਾ।
ਉਹ ਨਾ ਆਪਣੀ ਗੱਡੀ 'ਚ ਗਏ ਸੀਗੇ, ਤੇਲ ਦੇ ਪੈਸੇ ਵੀ ਦਿੱਤੇ ਅਸੀਂ।
ਹੂੰ
ਅਸੀਂ ਵੀ ਕਿਹਾ ਕਿ ਸਾਡਾ ਇੱਕ ਬੰਦਾ ਲੈ ਜਾਓ, ਕਹਿੰਦੇ ਨਹੀਂ ਨਹੀਂ ਕੋਈ ਗੱਲ ਨਹੀਂ, ਅਸੀਂ ਜਾ ਰਹੇ ਹਾਂ ਨਾ, ਅਸੀਂ ਦੇਖ ਲਾਂਗੇ।
ਓਏ ਹੋ ਹੋ ਹੋ।
ਠੀਕ ਹੈ ਜੀ, ਰਾਤੀ ਸਾਨੂੰ 12 ਵਜੇ ਅਸੀਂ ਆਏ ਹਾਂ, ਥਾਣੇ 'ਚ ਖੜੇ ਸੀ ਅਸੀਂ, ਉਹ 12 ਵਜੇ ਆ ਕੇ ਸਾਨੂੰ ਕਹਿੰਦੇ ਜੀ ਸਾਨੂੰ ਤਾਂ ਲੱਭਿਆ ਨਹੀਂ। ਉੱਥੇ ਆ ਕੇ ਨਾ ਜੀ ਉਹਨਾਂ ਦਾ ਫੋਨ ਬੰਦ ਹੋ ਗਿਆ।
ਕਿੰਨੇ ਵਜੇ ਗਏ ਸੀ ਉਹ?
ਉਹ ਗਏ ਸੀਗੇ ਜੀ 8:30 ਵਜੇ ਤੱਕ ਗਏ ਸੀਗੇ।
8:30 ਵਜੇ ਗਏ ਸੀ, 12 ਵਜੇ ਰਾਤੀ ਆ ਗਏ
ਹਾਂ, 9, 9:30, 9 ਵਜੇ ਇੰਨੇ ਕੁ ਗਏ ਆ ਔਰ 12, 12:30, 1 ਵਜੇ ਆਏ ਆ ਉਹ।
ਪਟਿਆਲੇ।
ਹਾਂਜੀ, ਪਟਿਆਲੇ ਤੋਂ। ਕਹਿੰਦੇ ਜੀ ਸਾਨੂੰ ਕੁਝ ਲੱਭਿਆ ਨਹੀਂ ਉੱਥੇ ਨਾ, ਫੋਨ ਬੰਦ ਹੋ ਗਿਆ।
ਅੱਛਾ।
ਫੋਨ ਬੰਦ ਹੋ ਗਿਆ ਜੀ, ਤੇ ਕਹਿੰਦੇ ਕਿ ਨਾ ਕੋਈ ਗੱਲ ਨਹੀਂ। ਫਿਰ ਅਸੀਂ ਸਾਨੂੰ ਅਗਲੇ ਦਿਨ ਕਹਿੰਦੇ ਕਿ ਨਾ ਤੁਸੀਂ ਐਂ ਕਰੋ, ਤੁਸੀਂ ਜਾਇਓ। ਅਸੀਂ ਅਗਲੇ ਦਿਨ ਸਵੇਰੇ ਖੁਦ ਪਟਿਆਲੇ ਗਏ। ਫਿਰ ਸਾਨੂੰ ਕਹਿੰਦੇ ਤੁਹਾਨੂੰ ਇਸ ਨੰਬਰ ਤੇ ਨਾ ਤੁਹਾਨੂੰ ਕਾਲ ਆਊਗੀ, ਇਸ ਨੰਬਰ ਤੇ ਤੁਸੀਂ ਉਹਨਾਂ ਨੂੰ ਪੈਸੇ ਦੇਣੇ ਆ, ਉਹਨਾਂ ਨੇ ਮੁੰਡਿਆਂ ਨੇ ਇੱਦਾਂ ਦਾ ਕਰਨਾ। ਅਸੀਂ ਫਿਰ ਪਟਿਆਲੇ ਲੱਭ ਲੁੱਭ ਕੇ ਆ ਗਏ, ਸਾਨੂੰ ਕੁਛ। ਫਿਰ ਅਸੀਂ ਪਟਿਆਲੇ ਪਹੁੰਚਦੇ ਆ ਨਾ, ਸਾਨੂੰ ਕਹਿੰਦੇ ਆ ਉਹਨਾਂ ਦਾ ਫੋਨ ਹੀ ਨਹੀਂ ਆਇਆ ਜੀ, ਉਹਨਾਂ ਨੇ ਫੋਨ ਬੰਦ ਕਰਤਾ, ਰਾਤੀ ਵੀ ਬੰਦ ਕਰਤਾ, ਹੁਣ ਵੀ ਬੰਦ ਕਰਤਾ। ਫਿਰ ਸਾਨੂੰ ਪਟਿਆਲੇ ਕਿਉਂ ਭੇਜਿਆ? ਫਿਰ ਹਾਰ ਕੇ ਅਸੀਂ ਆ ਗਏ ਸੀ। ਹਾਂਜੀ, ਫੋਨ ਬੰਦ ਹੈ ਜੀ, ਲੋਕੇਸ਼ਨ ਕਢਾਈ ਹੈ, ਲੋਕੇਸ਼ਨ ਭੇਜੀ ਹੋਈ ਹੈ, ਸਭ ਕੁਝ ਹੋ ਰਿਹਾ। ਜੇ ਅਸੀਂ ਪੁੱਛਦੇ ਆ ਜੀ ਤੁਸੀਂ ਤੁਹਾਨੂੰ ਕੋਈ ਕਾਲ, ਕੋਈ ਮੈਸੇਜ, ਕਹਿੰਦੇ ਆ ਜੀ ਇੰਸਟਾ ਤੇ ਮੈਸੇਜ, ਇੰਸਟਾ ਤੇ ਕਾਲ ਹੋ ਰਹੀ ਹੈ ਔਰ WhatsApp ਤੇ ਕਾਲ ਹੋ ਰਹੀ ਹੈ, ਤੁਸੀਂ ਉਹ ਕਿਉਂ ਨਹੀਂ ਕਢਵਾਉਂਦੇ ਹੋ ਜੀ? ਭੇਜੀ ਹੋਈ ਹੈ ਜੀ, ਚੰਡੀਗੜ੍ਹ ਭੇਜੀ ਹੋਈ ਹੈ, ਇੱਦਾਂ ਦਾ ਭੇਜੀ ਹੋਈ ਹੈ। ਕੁਲਦੀਪ ਸਰ ਦਾ ਇਹ ਕਹਿਣਾ ਵਾ।
ਔਰ ਇੱਕ ਮਹੀਨਾ ਹੋ ਚੁੱਕਾ ਤੁਹਾਡੀ ਬੇਟੀ ਨੂੰ ਲਾਪਤਾ ਹੋਇਆ।
ਸਰ ਆਹ ਇੱਕ ਮਹੀਨਾ ਹੋ ਚੁੱਕਾ ਵਾ।
ਤੁਹਾਨੂੰ ਪਤਾ ਤੁਹਾਡੀ ਬੇਟੀ ਇਸ ਵੇਲੇ ਕਿਹੜੇ ਹਾਲਾਤਾਂ 'ਚ ਹੈ?
ਜੀ, ਸਾਨੂੰ ਕੁਛ ਨਹੀਂ ਪਤਾ ਕੀ ਪਤਾ ਨਹੀਂ ਮੇਰੀ ਬੇਟੀ ਰੱਖੀ ਹੈ, ਕੀ ਕੀਤਾ ਉਹਨਾਂ ਨੇ। ਇੱਕ ਮਹੀਨੇ ਨਾਲ ਦੋ ਮੁੰਡੇ ਨੇ, ਦੋ ਬੰਦੇ ਇਸ ਕੁੜੀ ਨੂੰ 15 15.5 ਸਾਲ ਦੀ ਕੁੜੀ ਨੂੰ ਲੈ ਕੇ ਗਏ ਨੇ ਔਰ ਕੀ ਹਾਲ ਕੀਤਾ ਹੋਗਾ। ਇਸ ਪਰਿਵਾਰ ਨੇ ਕ੍ਰਿਸਚਨ ਧਰਮ ਨੂੰ ਬਦਨਾਮ ਕੀਤਾ ਹੋਇਆ ਵਾ। ਸਾਹਿਲ ਮਸੀਹ, ਬਾਲਾ ਮਸੀਹ, ਅਤੀਸ਼ ਮਸੀਹ, ਮਧੂ ਮਸੀਹ, ਇਹਨਾਂ ਚਾਰਾਂ ਨੇ ਮਸੀਹ ਇਹ ਧਰਮ ਨੂੰ ਬਦਨਾਮ ਕੀਤਾ ਹੋਇਆ ਇਹਨਾਂ ਨੇ ਔਰ ਇਹਨਾਂ ਤੇ ਇੱਕ ਸਖਤ ਸਖਤ ਕਾਰਵਾਈ ਕੀ ਜਾਏ ਔਰ ਅੰਜਲੀ ਔਰ ਮੋਨੂ, ਇਹਨਾਂ ਨੂੰ ਵੀ ਸਖਤ ਸਖਤ ਸਜ਼ਾ ਦੀ ਜਾਵੇ ਜੀ। ਇਹਨਾਂ ਨੇ ਮੇਰੀ ਬੇਟੀ ਗੁੰਮਰਾਹ ਕਰਕੇ ਇਹ ਘਰੋਂ ਲੈ ਗਏ ਨੇ। ਇਹ ਇੱਕ ਮਾਂ ਦੀ ਬਦਦੁਆ ਵਾ। ਅੱਜ 25 ਦਸੰਬਰ ਹੈ, ਇਹਨਾਂ ਛੇਵਾਂ ਕਾ ਛੇਵਾਂ ਕਾ ਨਾ ਸੱਤਿਆਨਾਸ਼ ਹੋਊਗਾ, ਸਰਵਨਾਸ਼ ਹੋਊਗਾ। ਇੱਕ ਮਾਂ ਦੀ ਬਦਦੁਆ ਵਾ ਜੀ ਇਹ।
ਕ੍ਰਿਸਚਨ ਧਰਮ
ਹੱਥ ਜੋੜ ਕੇ ਤੁਹਾਡੇ ਕੋਲ ਬੇਨਤੀ ਹੈ, ਮੇਰੀ ਬੇਟੀ ਮੈਨੂੰ ਮਿਲਾ ਦਿਓ ਔਰ
ਚਲੋ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਹੌਸਲਾ, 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 ਕੋਈ ਗੱਲ ਨਹੀਂ।
ਕੋਈ ਨਹੀਂ।
ਮੈਂ ਚਾਹੁੰਦੀ ਹਾਂ ਜੀ ਪ੍ਰਸ਼ਾਸਨ ਤੋਂ ਇਹ ਕਿ ਮੇਰੀ ਬੇਟੀ ਮੈਨੂੰ ਮਿਲਾਈ ਜਾਵੇ ਔਰ ਜੋ ਚਾਰ ਪੰਜ ਬੰਦੇ ਹੈਗੇ ਆ, ਸਾਹਿਲ ਮਸੀਹ, ਅਤੀਸ਼ ਮਸੀਹ, ਬਾਲਾ ਮਸੀਹ ਔਰ ਮਧੂ ਮਸੀਹ ਔਰ ਕੁਲਦੀਪ ਸਰ ਦੇ ਉੱਤੇ ਵੀ ਸਖਤ ਸਖਤ ਕਾਰਵਾਈ ਕੀ ਜਾਵੇ, ਕਿਉਂਕਿ ਅਗਰ ਕਿਸੇ ਮੁੱਖ ਮੰਤਰੀ ਜਾਂ ਕਿਸੇ ਬੜੇ ਅਫਸਰ ਦੀ ਕੋਈ ਬੇਟੀ ਜਾਂ ਕੋਈ ਕੁੱਤਾ ਜਾਂ ਕੋਈ ਉਹਨਾਂ ਦਾ ਬੱਚਾ ਵੀ ਗੁਆਚਿਆ ਹੁੰਦਾ, ਉਹ 2 ਦਿਨ ਦੇ ਅੰਦਰ ਮਿਲ ਜਾਂਦਾ। ਮੇਰੀ ਬੇਟੀ ਨੂੰ ਇੱਕ ਮਹੀਨਾ ਹੋ ਗਿਆ ਵਾ। ਮੈਂ ਗਰੀਬ ਹਾਂ, ਇਸ ਕਰਕੇ ਮੇਰੀ ਸੁਣਵਾਈ ਨਹੀਂ ਹੈ ਜੀ।
ਦੋਸਤੋ, ਇੱਕ ਔਰਤ, ਤਿੰਨ ਬੱਚਿਆਂ ਦੀ ਮਾਂ ਔਰ 15.5 ਸਾਲ ਦੀ ਲੜਕੀ ਦਾ ਕਿਸੇ ਦੇ ਵੱਲੋਂ ਵਰਗਲਾ ਕੇ ਉਸ ਨੂੰ ਲੈ ਜਾਣਾ ਔਰ ਸਮੇਂ ਦਾ ਇੱਕ ਮਹੀਨਾ ਹੋ ਜਾਣਾ ਔਰ ਪੁਲਿਸ ਦਾ ਜਿਸ ਤਰ੍ਹਾਂ ਕਿ ਮੈਡਮ ਨੇ ਦੋਸ਼ ਲਗਾਏ ਕਿ ਪੁਲਿਸ ਸਾਨੂੰ ਗੁੰਮਰਾਹ ਕਰ ਰਹੀ ਹੈ। ਦੋਸਤੋ, ਪੁੱਛ ਕੇ ਦੇਖੋ ਉਸ ਮਾਂ ਨੂੰ ਉਹਦੇ ਦਿਲ ਤੇ ਕੀ ਬੀਤਦੀ ਹੋਏਗੀ। ਔਰ ਅੱਜ 25 ਦਸੰਬਰ ਹੈ, ਕ੍ਰਿਸਮਸ ਡੇ ਹੈ ਔਰ ਜਿੰਨੇ ਵੀ ਨਾਮ ਮੈਡਮ ਨੇ ਲਿੱਤੇ ਆ, ਸਾਰਿਆਂ ਦੇ ਪਿੱਛੇ ਮਸੀਹ ਲੱਗਦਾ। ਸੋਚਣ ਵਾਲੀਆਂ ਗੱਲਾਂ ਔਰ ਪੁਲਿਸ ਵੱਲੋਂ ਲਗਾਤਾਰ ਗੁੰਮਰਾਹ ਕਰਨਾ ਔਰ ਬੱਚੀ ਦਾ ਇੱਕ ਮਹੀਨੇ ਤੋਂ ਗਾਇਬ ਹੋਣਾ ਔਰ ਪ੍ਰਸ਼ਾਸਨ ਦੇ ਅੱਗੇ ਅਪੀਲ ਦੇ ਰੂਪ 'ਚ, ਬੇਨਤੀਆਂ ਦੇ ਰੂਪ ਵਿੱਚ ਅਰਜ਼ੀਆਂ ਦੇਣੀਆਂ। ਦੋਸਤੋ, ਬਹੁਤ ਵੱਡੇ ਸਵਾਲੀਆ ਨਿਸ਼ਾਨ ਆ ਪ੍ਰਸ਼ਾਸਨ ਦੇ ਉੱਤੇ, ਥਾਣਾ ਡਿਵੀਜ਼ਨ ਨੰਬਰ 7 ਦੇ ਉੱਪਰ ਔਰ ਤਫਤੀਸ਼ੀ ਅਫਸਰ ਕੁਲਦੀਪ ਸਿੰਘ ਦੇ ਉੱਪਰ ਬਹੁਤ ਵੱਡਾ ਸਵਾਲੀਆ ਨਿਸ਼ਾਨ ਆ ਉਹਨਾਂ ਦੀ ਕਾਰਗੁਜ਼ਾਰੀ ਦੇ ਉੱਤੇ।
ਤੁਹਾਡਾ ਇਹਦੇ ਬਾਰੇ ਕੀ ਕਹਿਣਾ ਹੈ? ਮੇਰਾ ਨੰਬਰ 9872303604, ਮੈਨੂੰ ਮੈਸੇਜ ਕਰਕੇ ਦੱਸਿਓ ਕਿ ਪੁਲਿਸ ਦੀ ਕਾਰਗੁਜ਼ਾਰੀ ਤੋਂ ਤੁਹਾਨੂੰ ਕੀ ਲੱਗਦਾ। ਅਗਲਾ ਅਪਡੇਟ ਲੈ ਕੇ ਮੈਂ ਫਿਰ ਤੁਹਾਡੇ ਕੋਲ ਜਲਦ ਹਾਜ਼ਰ ਹੋਵਾਂਗਾ। ਤਦ ਤੱਕ ਦਿਓ ਇਜਾਜ਼ਤ। ਹਾਲਾਤੇ ਪੰਜਾਬ ਤੋਂ Viveak Bakshi. ਜਦੋਂ ਇਸ ਸਬੰਧ ਵਿੱਚ FIR number 591 under section 363, 366, 34 dated 21/11/2023 ਦੇ ਸਬੰਧ ਵਿੱਚ ਤਫਤੀਸ਼ੀ ਅਫਸਰ ਕੁਲਦੀਪ ਸਿੰਘ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਆਪਣੇ ਵੱਲੋਂ ਪੂਰਾ ਜ਼ੋਰ ਲਾਉਣ ਵਾਸਤੇ ਕਿਹਾ ਕਿ ਮੈਂ ਪੂਰਾ ਜ਼ੋਰ ਲਗਾ ਰਿਹਾ ਹਾਂ ਅਤੇ ਜਲਦੀ ਤੋਂ ਜਲਦੀ ਕੁੜੀ ਨੂੰ ਬਰਾਮਦ ਕਰ ਲਿਆ ਜਾਵੇਗਾ। ਜਦੋਂ ਮੈਂ ਉਹਨਾਂ ਨੂੰ ਕਿਹਾ ਕਿ ਆਲਰੇਡੀ ਇੱਕ ਮਹੀਨਾ ਹੋ ਚੁੱਕਾ ਹੈ, ਤਾਂ ਉਹਨਾਂ ਨੇ ਕਿਹਾ ਕਿ ਮੈਂ WhatsApp ਔਰ Instagram ਦੀ ਲੋਕੇਸ਼ਨ ਵਾਸਤੇ ਲਿਖ ਕੇ ਭੇਜਿਆ ਹੋਇਆ ਹੈ। ਅਗਰ ਤੁਹਾਨੂੰ ਮੇਰੇ 'ਤੇ ਨਹੀਂ ਭਰੋਸਾ ਜਾਂ ਤੁਸੀਂ ਮੇਰੀ ਕਾਰਗੁਜ਼ਾਰੀ ਤੋਂ ਨਹੀਂ ਖੁਸ਼, ਤਾਂ ਆਪਣਾ ਕੇਸ CBI ਨੂੰ ਵੀ ਦੇ ਸਕਦੇ ਹੋ।